ਮੁੱਲ ਵੀਰੇ ਇਹਦਾ ਵੀ 40 ਆ ਜੀ।
40 ਇਹਦਾ ਮੁੱਲ ਫਿਰ ਲਾਡੀ?
ਦੀ ਆਉਂਦੀ ਆ। ਮੁੱਲ ਬਾਈ ਯਾਰ ਇਹਦਾ ਦੇ ਲੈਣ ਦੇਣ ਵਾਲਾ 40,000 ਆ ਪੂਰਾ। 12 ਵੀਰੇ 8ਵੇਂ ਮਹੀਨੇ ਦੀ 13 ਚ ਹੀ ਆ ਜਾਂਦੀ ਆ।
ਠੀਕ ਹੈ ਜੀ, ਆਪਣੇ ਨਾਮ?
ਡੀਜ਼ਲ ਵੀਰੇ, ਡੀਜ਼ਲ ਐਵਰੇਜ ਬਹੁਤ 22 23 ਦੀ ਐਵਰੇਜ ਦੇਈ ਜਾਂਦੀ ਆ ਵੀਰੇ।
ਡੀਜ਼ਲ। ਠੀਕ ਆ।
ਵੀਰੇ 22,000 ਦੀ ਦੇ ਦਾਂਗੇ, ਸੂਣ ਦਾਂਗੇ ਆਪਾਂ।
40,000 ਦੀ ਜਿਹੜੀ ਇਹ ਵਹਿੜ ਆ ਤੁਹਾਡੇ ਘਰੇ ਚਲੀ ਜਾਣੀ ਆ।
ਵੀਰੇ 12 ਪਲੱਸ ਜਾਊਗੀ।
12।
ਯਾਰ ਦੇਖ ਲੈਣ ਦੇਣ ਵਾਲਾ ਹੀ ਹੋਊਗਾ, 36,000 ਦੀ ਵੱਛੀ ਦੇ ਦਾਂਗੇ। ਹਾਂ ਜੀ ਹਾਂ।
ਥਣ ਥੁਣ ਜਿਵੇਂ ਆਪਾਂ ਕਹਿ ਦਈਏ ਚੰਗੇ ਆ ਜਮਾ ਓਕੇ ਆ ਨਾ ਸਾਰੇ ਇਹਦੇ?
ਹਾਂ ਵੀਰੇ ਓਕੇ ਜੀ, ਓਕੇ ਜਮਾ।
ਆਰਡਰ ਕੁਆਲਿਟੀ ਚੰਗੀ ਤਿਆਰ ਕਰੀ ਆਉਂਦੀ ਹੈ ਨਾ ਆਪਦੇ।
ਹਾਂ
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਆਪਾਂ ਫੇਰ ਪਹੁੰਚੇ ਹੋਏ ਆ tungaheri Raikot ਦੇ ਏਰੀਏ ਦੇ ਵਿੱਚ ਬਾਈ ਲਾਡੀ ਦੇ ਫਾਰਮ ਤੇ। ਇਸ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਜਾਇਜ਼ ਜਿਹੇ ਰੇਟ ਦੇ ਕਾਫੀ ਜਾਨਵਰ ਜਿਹੜੇ ਦਿਖਾਵਾਂਗੇ, ਜਾਣਕਾਰੀ ਸਾਰੀ ਲਾਡੀ ਤੋਂ ਲਵਾਂਗੇ। ਆਜੋ ਗੱਲਬਾਤ ਆਪਾਂ ਕਰਦੇ ਹਾਂ ਬਾਈ ਦੇ ਨਾਲ। ਬਾਈ ਕੀ ਹਾਲ ਚਾਲ ਹੈ ਲਾਡੀ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲਾਡੀ। ਕਿੰਨੇ ਜਾਨਵਰ ਹੋਣਗੇ ਇਸ ਵੀਡੀਓ ਦੇ ਵਿੱਚ ਤੇ ਰੇਟ ਬਾਈ ਕਿੰਨੇ ਤੋਂ ਕਿੰਨੇ ਤੱਕ ਹੋਊਗਾ?
ਬਾਈ 8 ਕਨੇ 7 8। ਰੇਟ ਬਾਈ ਆਪਣਾ ਘੱਟ ਤੋਂ ਹੀ ਘੱਟ ਹੀ ਆ ਵੀਰੇ।
ਜਮਾ ਜਾਇਜ਼ ਜਿਹੇ ਰੇਟ ਦੇ ਹੀ ਹੋਣਗੇ ਹਨਾ।
ਹਾਂਜੀ ਹਾਂਜੀ ਬਾਈ ਹਾਂਜੀ।
ਤੇ ਗੱਲਬਾਤ ਕਰੀਏ ਲਾਡੀ ਆਪਾਂ ਸਾਰਿਆਂ ਤੋਂ ਪਹਿਲੀ ਕਰਮ ਵਾਲੀ ਦਾ, ਇਹਦੀ ਕੀ ਡਿਟੇਲ ਆ ਬਾਈ?
ਵੀਰੇ ਦੂਜੇ ਸੂਏ ਸੂਣ ਵਾਲੀ ਆ ਇਹ, ਬਲੈਕ ਜਰਸੀ ਆ ਗਈ ਬਾਈ।
ਠੀਕ ਹੈ ਜੀ, ਬਲੈਕ ਜਰਸੀ ਆ ਗਈ।
ਹਾਂਜੀ ਜਮਾ ਐਨ ਓਕੇ ਆ ਵੀਰੇ, ਥਣ ਐਨ ਪੂਰੇ ਨੇ।
ਥਣਾ ਥੁਣਾ ਦੀ ਕਿਵੇਂ ਆ ਲਾਡੀ? ਜਮਾ ਓਕੇ ਆ। ਕਿੰਨੇ ਕੁ ਦਿਨ ਲੈਂਦੀ ਆ ਬਾਈ ਹਜੇ ਇਹ?
ਦਿਨ ਵੀਰੇ ਹਫਤਾ ਕ ਲੈ ਜੂਗੀ ਹੋਰ।
ਹਫਤਾ ਕਾ ਜੀ ਇਹ ਲੈਂਦੀ ਆ ਨਾ।
ਹਾਂ ਲੈ ਬਣੂ ਜਾਣੀ ਪੂਰੀ।
ਲੈ ਹਾਂ, ਲੈ ਬਾਈ ਤੋਰੀ ਕਰਾ ਮਾੜਾ ਜਿਹਾ। ਸੱਜਣੋ ਬਲੈਕ ਜਰਸੀ ਦੀ ਨਾ ਵੈਸੇ ਵੀ ਬਹੁਤ ਮੰਗ ਆ ਲਾਡੀ ਹਨਾ, ਘੱਟ ਮਿਲਦੀਆਂ ਲਾਡੀ ਉਹ ਵੀ ਹਨਾ ਇਹ।
ਹਾਂ ਜੀ ਹਾਂ, ਹਾਂਜੀ ਹਾਂਜੀ।
ਤੇ ਇਹ ਸੂਏ ਕਹਿੰਦੇ ਇਹ ਦੂਜੇ ਸੂਏ ਇਹਨੇ ਸੂਣਾ ਵਾ।
ਦੂਜੇ ਸੂਣਾ ਵੀਰੇ ਇਹਨੇ।
ਤੇ ਕੀ ਲਾਡੀ ਲੱਗਦਾ ਤੈਨੂੰ ਵੀ ਦੁੱਧ ਦੇ ਦੂਗੀ ਇਹ?
ਵੀਰੇ 12 ਪਲੱਸ ਜਾਊਗੀ।
12 ਪਲੱਸ ਜਿਹੜਾ ਦੁੱਧ ਇਹ ਦੇ ਦੂਗੀ।
ਹਾਂਜੀ
ਸੱਜਣੋ ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ, ਥਣ ਥੁਣ ਓਕੇ ਆ ਜਮਾ। ਤੇ ਰੇਟ ਲਾਡੀ ਕੀ ਕਰਦੀ ਇਹਦਾ?
ਰੇਟ ਬਾਈ ਯਾਰ ਦੇਖ ਲੈਣ ਦੇਣ ਵਾਲਾ ਹੀ ਹੋਊਗਾ, ਸੋੜ ਸੱਪਾ ਹੀ ਆਪਾਂ ਕਰਾਂਗੇ, 36,000 ਦੀ ਵੱਛੀ ਦੇ ਦਾਂਗੇ।
37,000 ਦੀ ਤੁਹਾਨੂੰ ਇਹ ਕਾਲੀ ਜਰਸੀ ਸੱਜਣੋ ਤੁਹਾਡੇ ਘਰੇ ਜਿਹੜੀ ਪਹੁੰਚ ਜਾਣੀ ਆ। ਬਾਕੀ ਜਿਹੜਾ ਸ਼ੋਰ ਛੱਪਾ ਵਾ ਮਾੜਾ ਮੋਟਾ, ਕੱਦ ਕਾਠ ਦੀ ਠੀਕ ਆ ਬਾਈ ਹਨਾ।
ਕੱਦ ਕਾਠ ਦੀ ਦੇਖ ਹੀ ਲਓ ਤੁਸੀਂ।
ਉਹ ਵੀ ਜਮਾ ਬਲੈਕ ਆ ਨਾ, ਜੈਡ ਜਿਹੜਾ ਜੈਡ ਬਲੈਕ ਆ ਨਾ, ਹਾਂ ਘੱਟ ਮਿਲਦੀ ਆ।
ਹਾਂਜੀ ਹਾਂ, ਜਮਾ ਬਲੈਕ ਵੀਰੇ, ਬਹੁਤ ਘੱਟ ਮਿਲਦੀ ਆ ਇਹਦਾ।
ਤੇ ਗੱਲਬਾਤ ਕਰੀਏ ਲਾਡੀ ਆਪਾਂ ਅਗਲੀ ਦੀ।
ਵੱਛੀ ਦੋ ਦੰਦ ਵੀਰੇ, ਪਹਿਲੇ ਸੂਏ, ਦੋ ਦੰਦ ਵੀਰੇ ਵੱਛੀ।
ਪਹਿਲੇ ਸੂਏ ਨੇ ਸੂਣਾ ਵਾ ਹਨਾ। ਹਾਂ, ਕਿੰਨੇ ਕੁ ਦਿਨਾਂ ਦੀ ਕੱਚੀ ਇਹ ਲਾਡੀ?
ਵੀਰੇ ਇਹ ਲੈ ਜਾਊਗੀ 20-25 ਕੁ ਦਿਨ, ਲਾਉਣ ਲੱਗ ਗਈ।
ਹਾਂ
ਮੈਂ ਇਹ ਨਹੀਂ ਪਤਾ ਵੀਰੇ 15 ਕਿੱਲੋ ਚਵਾ ਦੇਵੇ ਹੁਣ।
ਠੀਕ ਹੈ ਜੀ,
ਮੈਨੂੰ ਜਦੋਂ ਪਾਈ ਵੀਰੇ ਸਾਂਭ, ਹੁਣ ਫਿਰ ਟ੍ਰਾਂਜੈਕਸ਼ਨ ਦੀ ਲੋੜ ਆ ਇਹਨੂੰ ਹੁਣ।
ਠੀਕ ਆ ਬਾਈ। ਬਾਕੀ ਊਂ ਬਾਈ ਯਾਰ ਜਿਵੇਂ ਆਪਾਂ ਕਹੀਏ ਆਰਡਰ ਊਡਰ ਚੰਗਾ ਹਨਾ, ਚੰਗੀ ਦੀ ਹੈ ਹਨਾ।
ਵੀਰੇ ਊਂ ਵੀ ਜਾਨ ਚਾ ਪੂਰੀ।
ਹਾਂ
ਬਾਕੀ ਵੀਰੇ ਐਰ ਸੈਰ ਚ ਆ ਗਈ, ਮੂੰਹ ਮੱਥੇ ਦੀ ਤੁਸੀਂ ਇੰਨੀ ਸੋਹਣੀ ਆ, ਇਹਦਾ ਮਸਾਂ ਹੀ ਮਿਲਦੀ ਆ ਇਹ ਜੀ।
ਹਾਂ, ਮਸਾਂ ਹੀ ਮਿਲਦੀ ਹੈ, ਸਹੀ ਗੱਲ ਹੈ ਨਾ। ਬਾਕੀ ਇਹ ਆ ਵੀ ਇਹ ਤਿਆਰ ਹੋਈ ਬਹੁਤ ਸੋਹਣੀ ਆਉਂਦੀ ਹੈ ਨਾ ਥੱਲੇ ਹਨਾ।
ਤਿਆਰ ਵੀਰੇ ਹੱਲੇ ਤਾਂ 25 ਦਿਨ ਲੈਂਦੀ ਆ ਇਹਦਾ ਵੀਰੇ, ਤਿਆਰ ਪੂਰੀ ਹੁੰਦੀ ਆਉਂਦੀ ਆ।
ਹਾਂ, ਇਹਦਾ ਮੁੱਲ ਫਿਰ ਲਾਡੀ?
ਮੁੱਲ ਬਾਈ ਯਾਰ ਇਹਦਾ ਦੇ ਲੈਣ ਦੇਣ ਵਾਲਾ 40,000 ਆ ਪੂਰਾ।
40,000 ਦੀ ਤੁਹਾਨੂੰ ਇਹ ਮਿਲ ਜਾਣੀ ਆ। 20 ਦਿਨਾਂ ਜੇ ਕੱਢ ਜਾਂਦੀ ਹੈ ਤਾਂ ਸੱਜਣੋ ਬਹੁਤ ਸੋਹਣੀ ਤਿਆਰ ਹੋ ਜਾਣੀ ਹੈ ਇਹ,
ਵੀਰੇ ਤਿਆਰ ਹੋਈ ਇਹ ਵੱਛੀ 60,000 ਦੀ, ਮੈਂ ਨਾਰਮਲ ਤੱਕਦਾ ਇਹਨੂੰ ਨਾਰਮਲ।
ਨਾਰਮਲ ਹੈ ਨਾ। ਬਾਕੀ ਉਹ ਆ ਵੀ ਬਰੀਡ ਜਾਤ 'ਚ ਚੰਗੀ ਹੈ ਲਾਡੀ ਹੈ ਨਾ।
ਬਾਕੀ ਵੀਰੇ ਦੋ ਦੰਦ ਆ ਵੱਛੀ।
ਹਾਂ, ਬਾਕੀ ਜੇ ਆਪਾਂ ਕਹਿ ਦਈਏ ਵੀ ਤਿਆਰ ਹੋਈ ਵੀ ਚੰਗੀ ਆਉਂਦੀ ਆ, ਬਾਕੀ ਜੇ ਕਿਸੇ ਹੋਰ ਸਾਂਭ ਵਾਲੇ ਕੋਲੇ ਚੰਗੀ ਚਲੀ ਜਾਵੇ ਤਾਂ ਥਣ ਥੁਣ ਜਿਹੜੇ ਹਿਸਾਬ ਨਾਲ ਬਹੁਤ ਸੋਹਣੇ ਆ ਹਨਾ।
ਹਾਂ ਵੀਰੇ ਆਹ ਦੇ ਬਲ ਦੇਖ ਲਓ ਤੁਸੀਂ, ਇਹਨੇ ਅੜ ਕੇ ਖੜਨਾ ਇਹਦੋਂ ਤਿਆਰ ਹੋ ਗਈ।
ਹਾਂ, ਬਾਕੀ ਜਿਵੇਂ ਆਪਾਂ ਕਹੀਏ ਪਹਿਲੇ ਸੂਏ ਘੱਟ ਤਿਆਰ ਹੁੰਦੀ ਆ, ਚੰਗੀ ਤਿਆਰ ਹੋਈ ਹੋਈ ਹੈ ਨਾ।
ਚੰਗੀ ਹੋਊ ਵੀਰੇ ਚੰਗੀ।
ਤੇ ਆ ਜਾ ਲਾਡੀ ਕਰੀਏ ਆਪਾਂ 3 ਨੰਬਰ ਵਾਲੀ ਦੀ ਗੱਲਬਾਤ ਬਾਈ।
ਇਹਦੀ ਕੀ ਡਿਟੇਲ ਆ ਲਾਡੀ?
ਦੂਜੇ ਸੂਏ ਸੂਣ ਵਾਲੀ ਆ ਵੀਰੇ, 10 ਕੁ ਦਿਨ ਲਊਗੀ ਇਹ।
ਠੀਕ ਆ ਬਾਈ, ਠੀਕ ਆ ਬਾਈ। ਥਣਾ ਥੁਣਾ ਦੀ ਕਿਵੇਂ ਆ?
ਥਣਾ ਦੀ ਠੀਕ ਆ ਵੀਰੇ, ਓਕੇ ਆ ਜੀ।
ਠੀਕ ਆ ਬਾਈ।
ਹਾਂਜੀ
ਲੈ ਬਾਈ ਤੋਰਿਓ ਕਰਾ ਮਾੜਾ ਜਿਹਾ ਹਨਾ। ਤੇ ਲਾਡੀ ਕੀ ਤੇਰੇ ਤਜਰਬੇ ਦੇ ਹਿਸਾਬ ਨਾਲ ਹਨਾ 15 ਕਿਲੋ ਦੁੱਧ ਪਾ ਦੂਗੀ ਭਾਂਡੇ 'ਚ?
ਵੀਰੇ 15 ਕਿਲੋ ਆਰਾਮ ਨਾਲ ਵੀਰੇ, ਆਰਾਮ ਨਾਲ ਜੀ।
ਆਰਾਮ ਦੇ ਨਾਲ ਪਾ ਦੂਗੀ। ਊਂ ਇਹ ਵੀ ਠੀਕ ਆ ਨਾ, ਸਭੀ ਚੰਗੀ ਆ ਹਨਾ।
ਨਾਲੇ ਕੱਦ ਛੋਟੇ ਦੀ ਆ, ਵਾਲੀ ਜਗ੍ਹਾ ਨਹੀਂ ਰੋਕਦੀ।
ਹਾਂ, ਬੱਕਰੀ ਕੀ ਜਿੰਨੇ ਥਾਂ ਤੇ ਖੜ ਜਾ ਕਰਨਾ ਕਿ ਨਹੀਂ?
ਬੱਕਰੇ ਜਿੰਨੀ ਲੇਵਾ ਇਹਨੇ ਬਣਾਉਣਾ ਚੰਗਾ ਐ ਨਾ।
ਹਾਂ, ਪੇਟਲ ਪੂਟਲ ਘੱਟ ਹੈ, ਢੁੱਡ ਬੜਾ ਵਧੀਆ ਨਾ। ਲਾਡੀ ਮੁੱਲ ਇਹਦਾ
ਮੁੱਲ ਬਾਈ ਇਹਦਾ 40 ਦੀ ਇਹ ਦੇ ਦਾਂਗੇ ਆਪਾਂ।
40,000 ਦੀ ਜਿਹੜੀ ਇਹ ਵਹਿੜ ਆ ਤੁਹਾਡੇ ਘਰੇ ਚਲੀ ਜਾਣੀ ਆ। ਤੇ ਇਹਦਾ ਲਾਡੀ ਕਿੰਨਵਾਂ ਸੂਆ ਵਾ?
ਦੂਜੇ ਸੂੰਦੀ ਆ ਵੀਰੇ।
ਦੂਜੇ ਸੂਏ ਸੂ ਹਨਾ। ਤੇ ਦੇਖੋ ਹਜੇ ਤਾਂ ਢਿੱਲਾ ਢੁੱਲਾ ਪਈਆਂ, ਹਾਂ ਹਜੇ ਇਹਨੇ ਹੋਰ ਵੀ ਤਿਆਰ ਹੋ ਜਾਣਾ ਹਨਾ।
ਲੈ ਮੈਂ ਕਿਹਾ ਵੀਰੇ ਲੈ।
ਬਾਕੀ ਉਹ ਵੀ ਠੀਕ ਆ ਯਾਰ ਹਨਾ, ਬਾਡੀ ਪੱਖੋਂ ਵੀ ਜੇ ਆਪਾਂ ਦੇਖੀਏ ਹਨਾ ਠੀਕ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਜੋ ਆਪਾਂ ਅਗਲੀਆਂ ਦੀ ਗੱਲਬਾਤ ਕਰੀਏ ਲਾਡੀ।
ਅਗਲੀ ਵੀਰੇ ਆ ਤਾਜੀ ਸੂਈ ਹੋਈ ਆ
ਲਾਡੀ ਆਪਾਂ ਕਰੀਏ ਗੱਲਬਾਤ ਬਾਈ ਅਗਲੀਆਂ ਦੀ।
ਵੀਰੇ, ਤਾਜੀ ਸੂਈ ਹੋਈ ਆ ਇੱਕ ਦੋ ਕੁ ਦਿਨਾਂ ਦੀ। ਬੱਚਾ ਮਗਰ ਆ ਜੀ, 8 ਕਿਲੋ ਬੋਲਾ।
ਠੀਕ ਆ ਜੀ। ਮਗਰ ਇਹਦੇ ਕੀ ਆ?
ਬੱਚਾ ਜੀ।
ਬੱਚਾ 8 ਕਿਲੋ ਬੋਲਾ ਇਹਦਾ ਰੈਡੀ ਆ ਫਿਰ ਲਾਡੀ ਹੁਣ ਚਵਾ ਦਾਂਗੇ ਆਪਾਂ।
ਹਾਂ ਹਾਂ ਵੀਰੇ ਰੈਡੀ ਆ ਜੀ, ਹਲੇ ਤਾਂ 2 ਕੁ ਦਿਨ ਦੀ ਸੂਈ ਹੋਈ ਆ ਜੀ।
ਠੀਕ ਆ ਜੀ।
ਹਾਂਜੀ ਹਾਂ, ਬੋਲੇ ਚ ਹੀ ਆ
ਤੇ ਬਾਕੀ ਜਾਤ ਕੁਆਲਿਟੀ ਇਹਦੀ ਵੀ ਠੀਕ ਆ ਹਨਾ।
ਵੀਰੇ। ਇਹ ਵੀ ਕਾਫੀ ਕਲਰ ਚ ਬਲੈਕ ਜਰਸੀ ਇਹ ਵੀ ਆ ਗਈ ਵੀਰੇ।
ਹਾਂ, ਮਧਰੀ ਜੀ ਗੋਡੀ ਦੀ ਆ ਹਨਾ।
ਹਾਂ ਜੀ ਹਾਂ।
ਥਣ ਥੁਣ ਜਿਵੇਂ ਆਪਾਂ ਕਹਿ ਦਈਏ ਚੰਗੇ ਆ ਜਮਾ ਓਕੇ ਆ ਨਾ ਸਾਰੇ ਇਹਦੇ।
ਹਾਂ ਵੀਰੇ ਓਕੇ ਜੀ, ਓਕੇ ਜਮਾ।
ਆਰਡਰ ਕੁਆਲਿਟੀ ਚੰਗੀ ਤਿਆਰ ਕਰੀ ਆਉਂਦੀ ਹੈ ਹਨਾ ਆਪਦੇ, ਜਿਵੇਂ ਜਿਆਦੇ ਦਿੱਖ ਵੀ ਚੰਗੀ ਦਿੰਦੀ ਆ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਇਹ ਲਾਡੀ ਫਿਰ ਕਿੰਨੇ ਦੀ?
ਹਾਂਜੀ ਹਾਂਜੀ ਵੀਰੇ। ਇਹ ਵੀਰੇ ਆਪਾਂ ਦੇ ਦਾਂਗੇ 40,000 ਦੀ
40,000 ਦੀ ਇਹ ਬਈ ਤੁਹਾਨੂੰ ਮਿਲ ਜਾਣੀ ਹੈ। ਮੇਰੇ ਹਿਸਾਬ ਨਾਲ ਲਾਡੀ ਇਹ ਵੀਡੀਓ ਦੇ ਵਿੱਚ ਸਾਰੀਆਂ ਕਾਲੀਆਂ ਜ਼ਿਆਦੇ ਆ ਹਨਾ।
ਵੀਰੇ। ਕਾਲੀਆਂ ਫੋਨ ਬਹੁਤ ਆਉਂਦੇ ਆ ਵੀ ਬਲੈਕ ਜਰਸੀ ਚਾਹੀਦੀ ਆ ਹਨਾ।
ਠੀਕ ਹੈ ਜੀ।
ਇੱਕ ਤਾਂ ਇਹ ਵੀਰੇ ਮੰਨਦੀ ਨਹੀਂ ਹੈਗੀ ਗਰਮੀ, ਹਾਂਜੀ, ਤਾਂ ਕਰਕੇ ਵੀਰੇ ਇਹਦੀ ਡਿਮਾਂਡ ਜ਼ਿਆਦੇ ਆ।
ਗਰਮੀ
ਹੁਣ ਮੂਹਰੇ ਗਰਮੀ ਆ ਗਈ, ਦੁੱਧ ਵੀ ਚੰਗਾ ਹੋਊ, ਫੈਟ ਵੀ ਇਹਦੀ ਮੱਝਾਂ ਵਾਲੀ ਹੁੰਦੀ ਆ ਵੀਰੇ।
ਹਾਂ ਊਂ ਯਾਰ, ਹਾਂ ਬਾਕੀ ਯਾਰ ਜਿਵੇਂ ਆਪਾਂ ਕਹਿ ਦਈਏ ਇਹਦਾ ਆਰਡਰ ਤਾਂ ਜਮਾ ਜਿਵੇਂ HF ਵਰਗਾ ਹਨਾ।
ਹਾਂ ਜੀ ਹਾਂ।
ਹਾਂ ਸੋਹਣਾ ਆਰਡਰ ਹਨਾ। ਤੇ ਲਾਡੀ ਗੱਲਬਾਤ ਕਰੀਏ ਆਪਾਂ ਇਦੋਂ ਅਗਲੀ ਦੀ।
ਹਾਂਜੀ।
ਇਹ ਬਾਈ ਕਿਵੇਂ ਆ, ਸੂਈ ਹੋਈ ਆ?
ਇਹ ਦੂਜੇ ਸੂਏ ਸੂਣ ਵਾਲੀ ਆ ਵੀਰੇ।
ਸੂਣ ਵਾਲੀ ਆ। ਕਿੰਨੇ ਕੁ ਦਿਨਾਂ ਦੀ ਕੱਚੀ ਇਹ?
ਹਾਂਜੀ, ਇਹ ਵੀ ਵੀਰੇ 10 ਕੁ ਦਿਨ ਲੈ ਜੂਗੀ।
10 ਕੁ ਦਿਨ ਹਜੇ ਲੈ ਜੂਗੀ। ਉਹ ਤਿਆਰ ਹੋਈ ਆਉਂਦੀ ਹੈ ਹਨਾ।
ਹਾਂ ਹਾਂ, ਤਿਆਰ ਵੀਰੇ ਚੰਗੀ ਹੋਊਗੀ, 15 ਪਲੱਸ ਦੁੱਧ ਇਹਨੇ ਕਰ ਜਾਣਾ ਆਰਾਮ ਨਾਲ ਵੀਰੇ, ਆਰਾਮ ਨਾਲ।
15 ਪਲੱਸ ਦੁੱਧ ਲਾਡੀ ਨੇ। ਥਣਾ ਥੁਣਾ ਦੀ ਕਿਵੇਂ ਆ?
ਥਣਾ ਦੀ ਓਕੇ ਵੀਰੇ, ਓਕੇ ਜੀ ਓਕੇ।
ਜਮਾ ਓਕੇ ਆ? ਓਕੇ ਹਨਾ। ਤੇ ਹਜੇ ਦਿਨ ਤਾਂ ਮੈਨੂੰ ਲੱਗਦਾ ਲੈ ਜੂਗੀ ਜ਼ਿਆਦੇ ਹਨਾ ਇਹ।
10 ਕੁ ਦਿਨ ਵੀਰੇ ਲੈ ਜੂਗੀ, ਜਾਣੀ ਹੁਣ ਤਿਆਰ ਹੋਣ ਵਾਲੀ ਆ ਪੂਰੀ, ਭਾਂਡਾ ਭੁੰਡਾ ਭਰ ਲੂ ਪੂਰਾ ਐਨ 10 ਕੁ ਦਿਨਾਂ ਚ।
ਸ਼ੁਰੂ, ਹਾਂ ਸ਼ੁਰੂ ਜੇ ਹਨਾ। ਤੇ ਮੁੱਲ ਲਾਡੀ ਇਹਦਾ?
ਜਾਨ ਜਾਨ ਚ ਆ ਵੀਰੇ, ਮੂੰਹ ਮੱਥੇ ਦੀ ਦੇਖ ਸੋਹਣੀ ਸੁਨੱਖੀ ਆ ਪੂਰੀ।
ਹਾਂ ਇਹਦਾ ਮੁੱਲ ਫਿਰ
ਮੁੱਲ ਵੀਰੇ ਇਹਦਾ ਵੀ 40 ਆ ਜੀ
40,000। ਮੈਂ ਕਹਿੰਦਾ ਅੱਜ 40 40 ਵਾਲੇ ਆਫਰ ਹੀ ਲਾਵਾਂਗੇ ਸਾਰੇ।
ਵੀਰੇ। ਮਾਣ ਤਾਣ ਆਪਾਂ ਬਸ ਹੋਰ ਸੱਪੇ ਕਰਦਿਆ ਕਰਾਂ, ਗੱਲ ਹੀ ਨਹੀਂ ਕੋਈ ਵੀਰੇ, ਆਪਾਂ ਕੋਈ ਨਾਰਾਜ਼ ਕਰਕੇ ਨਹੀਂ ਮੋੜਦੇ।
ਹਾਂ ਹਾਂ ਉਹ ਯਾਰ ਤੇ ਹਾਂ
ਦੇਖ ਵੀਰੇ ਮੈਂ 45 ਮੰਗ ਲਾਂ, 5 ਘੱਟ ਜਾ, ਕੋਈ ਫਾਇਦਾ ਨਹੀਂ, ਆਪਾਂ ਲੈਣ ਦੇਣ ਜੇ ਵਾਲੇ ਗੱਲ ਕਰਦੇ ਆ।
ਆ ਉਹ ਫਿਰ ਉਹ ਕੋਈ ਫਾਇਦਾ ਨਹੀਂ ਆ। ਉਹ ਆਪਣਾ ਸ਼ਡਿਊਲ ਦੇ ਹਿਸਾਬ ਨਾਲ ਯਾਰ ਜਿੰਨੀ ਛੋਟ ਕਰਨੀ ਉਹ ਆਪਾਂ ਆਪ ਕਰਦੇ ਹੀ ਹਨਾ ਤਕਰੀਬਨ ਹਨਾ।
ਹਾਂ ਜੀ ਹਾਂ ਹਾਂ ਜੀ ਹਾਂਜੀ।
ਤੇ ਲਾਡੀ ਇਹ
ਇਹ ਵੀਰੇ ਤੋਕੜ ਆ ਜੀ।
ਤੋਕੜ ਤੇ ਕਿੰਨਾ ਕੁ ਦੁੱਧ ਦਿੰਦੀ ਆ ਬਈ ਇਹ?
ਹਾਂਜੀ, ਇਹਦੇ ਥੱਲੇ ਵੀਰੇ 5-6 ਕਿਲੋ ਦੁੱਧ ਆ ਜੀ। ਇਹ ਹੁਣ ਪਹਿਲੇ ਸੂਏ ਆ ਇਹ, ਯਾਨੀ ਸੂਈ ਹੋਈ।
ਠੀਕ ਆ। ਤੇ ਕਿੰਨੇ ਕੁ ਦਿਨਾਂ ਦੀ ਊਂ ਸੂਈ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਤੇ ਵੀਰੇ ਇਹਨੂੰ ਸੂਈ ਨੂੰ ਤਾਂ ਇਹਦੇ ਟੀਕਾ ਭਰਾਇਆ ਸੀਗਾ।
ਅੱਛਾ
ਹਾਂਜੀ, ਹੀਟ ਚ ਆਈ ਸੀ, ਟੀਕਾ ਭਰਾਇਆ ਹੋਇਆ ਸੀ ਵੀਰੇ।
ਅੱਛਾ।
ਹਾਂ,
ਤੇ ਊਂ ਹੁਣ ਦੁੱਧ ਇਹ ਦੇ ਦਿੰਦੀ ਆ 5-6 ਲੀਟਰ।
5-6 ਕਿਲੋ ਵੀਰੇ ਹਲੇ ਥੋੜਾ ਜਿਹਾ ਉੱਪਰਾ ਕਰਦੀ ਆ ਦੁੱਧ ਤਾਂ।
ਅੱਛਾ ਜਦੋਂ ਲੈ ਕੇ ਆਏ ਸੀ ਹੈਂ।
ਮੈਂ 8 ਕਿਲੋ ਚੋ ਕੇ ਲੈ ਕੇ ਆਇਆ ਸੀ ਜਿੱਥੋਂ ਲੈ ਕੇ ਆਇਆ। ਹਾਂ, ਥੋੜਾ ਜਿਹਾ ਹੁਣ ਵੀ ਉੱਥੇ ਉੱਥੇ ਹੀ ਚਲੇ ਜਾਣਾ ਜੀ।
ਤੇ ਹੁਣ ਹੋ ਜਾਊਗਾ ਦੁੱਧ ਇਹ ਖਰਾਕ ਖਰੂਕ ਨਾ? ਹਾਂ, ਤੇ ਇਹਦਾ ਰੇਟ?
ਚਵਾਈ ਵੀਰੇ ਚਾਹੇ ਜਵਾਕ ਚੋ ਲਵੇ, ਇੰਨੀ ਪੋਲੀ ਚਵਾਈ ਆ।
ਓਕੇ, ਉਹ ਥਣ ਵੀ ਠੀਕ ਆ, ਵੱਡੇ ਥਣ ਆ ਹਨਾ?
ਹਾਂ ਜੀ ਹਾਂ।
ਤੇ ਲਾਡੀ, ਇਹਦਾ ਮੁੱਲ ਕੀ ਕਰਦੀ?
ਵੀਰੇ 22,000 ਦੀ ਦੇ ਦਾਂਗੇ, ਸੂਣ ਤੇ ਆਈ ਇਹ 80,000 ਦੀ ਮੈਂ ਤੱਕਦਾ ਇਹਨੂੰ ਵੀਰੇ, 75 80,000 ਦੀ।
ਜਦੋਂ ਇਹ ਮੰਨ ਲਓ ਸੂਣ ਤੇ ਆ ਗਈ ਹਨਾ।
ਸੂਣ ਤੇ ਆਈ, ਜਿੱਡਾ ਕੱਦ ਕਾਠ ਆ ਇਹਦਾ, ਵਧੀਆ ਪੰਜਾਬ ਵਾਲੀ ਆ।
ਹਾਂ
ਪਹਿਲੇ ਸੂ ਦੂਜੇ ਸੂਏ ਦਾ ਇਹਨੇ ਅੜ ਕੇ ਖੜਨਾ ਵੀਰੇ।
ਹਾਂ, ਤੇ ਲਾਡੀ ਊਂ ਜਿਵੇਂ ਪਹਾੜੇ ਪੂੜੇ ਤੇ ਵਧੀਆ ਮਿਲ ਜਾਂਦੀ ਹੈ?
ਹਾਂ ਹਾਂ ਵੀਰੇ ਹਾਂ, ਜਿਵੇਂ ਮਰਜ਼ੀ ਬਹਿ ਜਾਓ ਜੀ।
ਮਿਲ ਪੈਂਦੀ। ਹਾਂ, ਤੇ ਹੁਣ ਕਰੀਏ ਆਪਾਂ ਇਹਦੀ ਅਗਲੀ ਦੀ ਕਰਮ ਵਾਲੀ ਦੀ, ਇਹਦੀ ਕੀ ਡਿਟੇਲ ਆ ਬਾਈ?
ਵੀਰੇ ਦੋ ਦੰਦ ਆ ਇਹ,
ਹਾਂ, ਤੇ
ਦੋ ਦੰਦ, ਸੂਈ ਹੋਈ, ਬੱਚਾ ਮਗਰ ਆ ਜੀ।
ਬੱਚਾ ਇਹਦੇ ਮਗਰ ਆ।
ਹਾਂਜੀ
ਆ ਜਾਓ ਬਾਈ, ਤੋਰਿਓ ਕਰਾਂ। ਥਣ ਥੁਣ ਇਹਦੇ ਵੀ ਚੰਗੇ ਆ ਹਨਾ?
ਹਾਂਜੀ ਹਾਂ।
ਥੋੜਾ ਜਿਹਾ ਅਡਰ ਇਹਦਾ ਫਿਕਸ ਆ ਤੇ ਜਾਤ ਦੇ ਵਿੱਚ ਇਹ ਵੀ ਠੀਕ ਆ ਨਾ।
ਹਾਂ ਜੀ ਹਾਂ ਵੀਰੇ, ਇਹ ਵੀ ਵੱਡੀ ਆ ਕੱਦ ਕਾਠ ਦੀ ਪੂਰੀ, ਪਹਿਲੇ ਸੂਏ।
ਤੇ ਹਾਂ, ਵੱਡੀ ਆ। ਤੇ ਇਹ ਪਹਿਲੇ ਸੂਆ ਇਹਦਾ ਪਹਿਲਾਂ ਹੀ ਆ ਹਜੇ।
ਪਹਿਲਾਂ ਵੀਰੇ, ਦੋ ਦੰਦ ਜੀ ਮੂੰਹੋਂ।
ਹਾਂ, ਉਹ ਭਾਰੀ ਬਹੁਤ ਆ ਹਨਾ, ਜਿਵੇਂ ਆਪਾਂ ਕਹਦੀਏ ਹਨਾ, ਥੋੜੀ ਜਾਨ ਚ ਆ।
ਹਾਂ ਜੀ ਹਾਂ। ਹਾਂ ਜੀ ਹਾਂ, ਥੋੜੀ ਓਪਰਾ ਜਿਹਾ ਕਰਦੀ ਆ, ਬਾਹਰ ਨਹੀਂ ਕੱਢੀ ਹੈਗੀ।
ਹਾਂ, ਬਾਹਰ ਨਹੀਂ। ਤੇ ਲਾਡੀ ਫਿਰ ਇਹਦਾ ਮੁੱਲ?
ਮੁੱਲ ਵੀਰੇ ਇੱਕੋ ਹੀ ਗੱਲ ਆ, ਇਹ ਆਪਾਂ ਬਾਹਲਾ ਨਹੀਂ ਕਰਦੇ ਹੈਗੇ ਮੁੱਲ, 40 ਆ 37,000 ਦੀ ਵੱਛੀ ਦੇ ਦਾਂਗੇ।
37,000 ਦੀ ਬੱਚੀ ਦੇ ਦੇਣੀ ਆ।
ਦੇ ਦਾਂਗੇ ਹਾਂ ਵੀਰੇ।
ਤੇ ਲਾਡੀ ਫਿਰ ਇਹ ਵੀਡੀਓ ਦੇ ਵਿੱਚ ਆਫਰ ਕੋਈ?
ਆਫਰ ਕੋਈ ਨਹੀਂ, ਮਾਣ ਤਾਣ ਪੂਰਾ ਕਰ ਦਾਂਗੇ। ਇਹ ਵੀਰੇ ਇੱਕ ਗੱਲ ਆ, ਆਪਾਂ ਹਨਾ ਝੂਠ ਬੋਲ ਕੇ ਨਹੀਂ ਦਿੰਦੇ ਹੈਗੇ ਕੋਈ, ਮਤਲਬ ਇਹਨੂੰ ਆਦਤ ਹੀ ਆ, ਜਿਵੇਂ ਪਹਿਲਾਂ ਮਾਲਕਾਂ ਨੇ ਲਾਈ ਆ, ਬਸ ਮੂਹਰੇ ਬੰਦਾ ਜਿਹਾ ਖੜਾਉਂਦੀ ਆ।
ਹਾਂ ਹਾਂ, ਅੱਛਾ
ਹਾਂ, ਬਹਿ ਜਾਵੇ ਚਾਹੇ, ਕੋਈ ਚੱਕਰ ਨਹੀਂ ਹੈਗਾ, ਜਾਣੀ ਮੂਹਰੇ ਉਰੇ ਉਰੇ ਬੰਦਾ ਬਹਿ ਜੇ ਬਸ, ਕੋਈ ਚੱਕਰ, ਬੱਸਾਂ ਮਗਰ ਆ, ਮੈਂ ਮੂਹਰੇ ਖੜਾਉਂਦੀ ਆ।
ਅੱਛਾ, ਠੀਕ ਆ ਬਾਈ, ਜਿਵੇਂ ਉਹ ਸ਼ੁਰੂ ਤੋਂ ਆਦਤ ਜੀ ਪਈ ਹੋਈ ਆ।
ਦੋ ਦੰਦ ਆ, ਆਦਤ ਜੀ ਪਈ ਹੋਈ ਆ। ਹਾਂ
ਤੇ ਊਂ ਧਾਰਾਂ ਧੂਰਾਂ ਨੂੰ ਕਿਵੇਂ ਆ? ਠੀਕ ਆ, ਜਮਾ ਓਕੇ ਆ।
ਵੀਰੇ, ਜਮਾ ਓਕੇ ਆ, ਐਨ ਦੁੱਧ ਦਾ ਪੂਰਾ ਐਨ ਓਕੇ ਆ ਵੀਰੇ।
ਇਹ ਆਪਾਂ ਨੂੰ ਕਿੰਨੇ ਦੀ ਮਿਲ ਜੂਗੀ?
ਵੀ 37 ਦੀ ਦੇ ਦਾਂਗੇ ਯਾਰ, ਹੋਰ ਮਾਣ ਤਾਣ ਕਰ ਦਾਂਗੇ ਯਾਰ, ਚੱਲ ਕੋਈ ਨਹੀਂ ਕੋਈ, ਹਾਂ ਕੋਈ ਚੱਕਰ ਨੀ।
ਹੋਰ ਮਾਨਤਾਨ ਵੀ ਇਹਦੇ ਚ ਕਰ ਦਾਂਗੇ ਹਨਾ। ਤੇ
ਵੀਰੇ ਇੱਕ ਆਪਾਂ ਗੱਡੀ ਵੀ ਵੇਚਣੀ ਆਪਣੇ ਕੋਲ ਘਰੇ ਰੱਖੀ ਹੋਈ ਸੀਗੀ।
ਠੀਕ ਆ ਬਾਈ।
ਹਾਂਜੀ, ਤੇ ਹੁਣ ਇਰਾਦਾ ਜਿਹਾ ਬਣ ਗਿਆ ਵੇਚਣ ਦਾ। ਵਧੀਆ ਗੱਡੀ ਆ ਵੀਰੇ, ਕੋਈ ਕੰਮ ਧੰਦਾ ਨਹੀਂ ਹੈ।
ਕਿੰਨਾ ਮਾਡਲ ਆ ਲਾਡੀ ਇਹ?
ਮਾਡਲ 2012 ਵੀਰੇ, 8ਵੇਂ ਮਹੀਨੇ ਦੀ, 13 ਚ ਹੀ ਆ ਜਾਂਦੀ ਆ।
ਠੀਕ ਹੈ, ਆਪਣੇ ਨਾਮ
ਨਹੀਂ ਵੀਰੇ, ਨਾ ਆਪਾਂ ਨਾ ਕਰਾ ਕੇ ਦੇ ਦਾਂਗੇ।
ਨਾ ਕਰਾ ਕੇ ਦੇ ਦਾਂਗੇ। ਲਿਆ ਮਾੜੀ ਖੋਲ ਬਾਰੀ ਜੀ, ਦੇਖੀਏ ਫਿਰ ਅੰਦਰੋਂ ਕਿਵੇਂ ਸਾਫ ਆ।
ਹਾਂਜੀ ਹਾਂਜੀ ਹਾਂ ਹਾਂ ਵੀਰੇ, ਜਮਾ ਐਨ ਓਕੇ ਆ ਵੀਰੇ, ਜਮਾ ਓਕੇ ਆ ਵੀਰੇ, ਇੰਸ਼ੋਰੈਂਸ ਵਗੈਰਾ ਸਾਰਾ ਕੁਝ, ਪਾਵਰ ਵਿੰਡੋ ਆ ਸਾਰਾ ਕੁਝ ਵੀਰੇ, ਸਟੀਅਰਿੰਗ ਪਾਵਰ ਆ।
ਠੀਕ ਪਈ ਆ ਗੱਡੀ ਹਨਾ? ਤੇ ਕਾਗਜ਼ ਪੱਤਰ ਸਾਰੇ ਜਮਾ ਓਕੇ ਓਕੇ। ਤੇ ਪੰਜਾਬ ਨੰਬਰ ਆ ਹਨਾ?
ਹਾਂ, ਪੰਜਾਬ ਨੰਬਰ ਆ, ਟਾਇਰ ਨਵੇਂ ਲੱਗੇ ਹੋਏ ਨੇ ਵੀਰੇ।
ਹਾਂ, ਬਾਕੀ ਅਲਾਏ ਲੂਏ ਲੱਗੇ ਹੋਏ ਆ ਹਨਾ?
ਹਾਂ ਹਾਂ ਵੀਰੇ ਹਾਂ ਹਾਂ, ਭਾਅ ਦੀ ਦੇ ਦਾਂਗੇ ਯਾਰ ਵੀਰੇ, ਮੋਟਰਸਾਈਕਲ ਵੀ ਹੁਣ ਤਾਂ 1.25 ਲੱਖ ਚ ਪੈ ਜਾਂਦਾ।
ਟਾਇਰ ਵੀ ਠੀਕ ਆ ਨਾ MRF ਦੇ ਹਨਾ? ਠੀਕ ਆ ਬਾਈ,
ਠੀਕ ਆ ਜੀ, ਇਹ ਤਾਂ ਫੇਰ ਚ ਪੰਜ ਬੰਦੇ ਲੈ ਕੇ ਜਾਂਦੀ ਆ, ਗਰਮੀਆਂ ਚ ਵੀ ਏਸੀ ਹੀਟਰ ਜਮਾ ਚੱਲਦਾ।
ਸਹੀ ਗੱਲ ਆ ਬਾਈ ਹਨਾ। ਠੀਕ ਆ, ਓਕੇ ਬਾਈ। ਇਹ ਹੈਗੀ ਆ ਸ਼ੈਵਰਲੈਟ ਦੀ ਆ ਬਾਈ ਹਨਾ?
ਹਾਂ ਦੇ ਹਾਂ ਹਾਂ, ਬੀਟ ਵੀਰੇ, ਬੀਟ ਬੀਟ ਹਾਂਜੀ।
ਬੀਟ ਆ ਹਨਾ? ਬੀਟ ਆ। ਤੇ ਹੈ ਇਹ ਡੀਜ਼ਲ?
ਡੀਜ਼ਲ ਵੀਰੇ, ਡੀਜ਼ਲ, ਐਵਰੇਜ ਬਹੁਤ 22 23 ਦੀ ਐਵਰੇਜ ਦੇਈ ਜਾਂਦੀ ਹੈ ਵੀਰੇ।
ਡੀਜ਼ਲ, ਠੀਕ ਆ। ਤੇ ਇਹ ਵੀ ਬਾਈ ਜੇ ਕਿਸੇ ਦਾ ਵਿਚਾਰ ਬਣਦਾ ਵਾ ਤਾਂ ਤੁਸੀਂ ਬਾਈ ਦੇ ਨੰਬਰ ਦੇ ਉੱਪਰ ਸੰਪਰਕ ਕਰ ਲਿਓ ਹਨਾ, ਕਿਉਂਕਿ
ਹਾਂਜੀ ਦੇ ਦਾਂ ਭਾਅ ਨਾ ਵੀਰੇ, ਕੋਈ ਨਹੀਂ, ਆਪਾਂ ਇੱਕ 20 ਮੰਗਦੇ ਆ, ਕੋਈ ਨਹੀਂ ਮਾਣ ਤਾਣ ਕਰ ਦਾਂਗੇ ਮੌਕੇ ਤੇ।
ਠੀਕ ਆ, ਮਾਣ ਤਾਣ ਕਰ ਦਾਂਗੇ। ਬਾਕੀ ਗੱਡੀ ਦੀ ਮੈਂ ਤੁਹਾਨੂੰ ਸਾਰੇ ਪਾਸਿਓਂ ਕੰਡੀਸ਼ਨ ਦਿਖਾ ਦਿੰਦਾ ਵਾ। ਬਾਕੀ ਤੁਸੀਂ ਫਾਰਮ ਤੇ ਜਦੋਂ ਆਓਗੇ ਤਾਂ ਆ ਕੇ ਤੁਸੀਂ ਦੇਖ ਸਕਦੇ ਹੋ ਹਨਾ।
ਹਾਂਜੀ ਹਾਂ,
ਤੇ ਬਾਈ ਨਾਲ ਕਰ ਲਿਓ ਤੁਸੀਂ। ਇੱਕ ਵਾਰ ਮੋਬਾਈਲ ਨੰਬਰ ਬੋਲ ਦੀ ਬਾਈ।
ਆਪਣਾ ਜੀ 98557 ਜੀ 98122।
98557 981 ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਵੀ ਰਿਹਾ ਵਾ।
98122, ਹਾਂਜੀ।
ਤੇ ਬਾਕੀ ਬਾਈ ਹਨਾ, ਹਰੇਕ ਵੀਡੀਓ ਦੇ ਵਿੱਚ ਲਾਡੀ ਵੀ ਕਹਿੰਦਾ, ਅਸੀਂ ਵੀ ਤਕਰੀਬਨ ਕਹਿੰਦੇ ਹੁੰਦੇ ਆ ਵੀ ਜਿਹੜੀ ਤੁਸੀਂ ਤਸੱਲੀ ਆ ਬਾਈ ਉਹ ਦੁੱਧ ਦੀ ਜਾਂ ਕੋਈ ਵੀ ਤੁਸੀਂ ਤਸੱਲੀ ਕਰਨੀ, ਉਹ ਫਾਰਮ ਦੇ ਉੱਪਰ ਆ ਕੇ ਤਸੱਲੀ ਕਰਕੇ ਲੈ ਕੇ ਜਾਓ। ਨਾ ਤਾਂ ਫਿਰ ਤੁਸੀਂ ਸਾਨੂੰ ਲਾਂਭਾ ਦਿਓ ਤੇ ਨਾ ਹੀ ਫਾਰਮ ਵਾਲੇ ਨੂੰ ਲਾਂਭਾ ਦਿਓ, ਕਿਉਂਕਿ ਬਾਈ ਹੁਣੇ ਹਮੇਸ਼ਾ ਇਹੀ ਗੱਲ ਕਹਿੰਦੇ ਹੁੰਦੇ ਆ ਵੀ ਬਾਈ ਆ ਕੇ ਇੱਥੇ ਤਸੱਲੀ ਕਰਕੇ ਤੁਸੀਂ ਹਨਾ ਕੋਈ ਵੀ ਜਾਨਵਰ ਖਰੀਦ ਸਕਦੇ ਆ। ਬਾਅਦ ਦੇ ਵਿੱਚ ਲਾਡੀ ਲਾਂਭੇ ਦੇਣ ਲੱਗ ਰਹੇ ਕਈ ਬੰਦੇ ਹਨਾ।
ਹਾਂ ਜੀ ਹਾਂ ਵੀਰੇ, ਹਾਂ, ਕਿਉਂਕਿ ਵੀਰੇ ਆਉਂਦੀਆਂ ਨੇ ਬਾਹਰੋਂ, ਇਹ 2-4 ਦਿਨ ਤਾਂ ਉੱਪਰ ਹੀ ਕਰ ਜਾਂਦੀਆਂ।
ਹਾਂ, ਕਿਉਂਕਿ ਕਰ ਜਾਂਦੀਆਂ, ਕਰ ਜਾਂਦੀਆਂ ਬਿਲਕੁਲ ਬਾਈ, ਆਪਾਂ ਕਿਹੜਾ ਘਰੇ ਤਿਆਰ ਕਰਦੇ ਯਾਰ ਹਨਾ।
ਨੇ ਵੀਰੇ। ਹਾਂ ਹਾਂ ਵੀਰੇ, ਹਾਂਜੀ ਹਾਂ।
ਹਾਂ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਉਂਦੇ ਵਸਦੇ ਰਹੋ ਜੀ, ਧੰਨਵਾਦ।